ਮੈਂ ਬੱਚਾ ਨਹੀਂ ਮੰਨਦਾ ਛੋਟਾ ਉਹਨਾਂ ਮਾਰ ਪੜਿਆ ਮੈਂ ਨਹੀਂ ਜੋੜ ਕੇ ਨਾਲ ਕਿਸੇ ਦੀ ਵਾਦੀ ਪੌੜੀਆਂ ਤੇ ਕਹਿੰਦੇ ਸਲਿੱਪ ਕਰ ਗਿਆ ਜੀ ਉਹ ਥੱਲੇ ਗਮਲੇ ਪਏ ਗਮਲੇ ਜਾ ਕੇ ਸਰਬਜਿਆ ਦਾ ਪਰ ਮੁੜ ਕੇ ਉਹ ਉੱਠਿਆ ਉੱਠ ਕੇ ਮੁੰਡੇ ਨੂੰ ਫੋਨ ਕੀਤਾ ਨਾਲ ਦੇਨ ਵੀ ਆਇਂਦਾ ਔੜ ਕੇ ਆ ਕੇ ਤਾਂ ਮੇਰੇ ਪਾਸਾ ਲਾਗੀ ਤੇਰੇ ਗਮਲੇ ਟੁੱਟੇ ਬਾਈ ਇਥੋ ਹੀ ਨਾਗੇ ਮੁੰਡਾ ਆਇਆ ਦੌੜ ਕੇ ਉਹਨੇ ਆ ਕੇ ਹਸਪੀਟਲ ਲੈ ਗਿਆ ਹਸਪਤਾਲੋਂ ਠਾਨਾ ਦੇਣਾਂ ਬਾਦਲ ਦੀ ਮੌਤ ਹੋ ਗਈ ਕਿੰਨਾ ਟਾਈਮ ਹੋ ਗਿਆ ਜੀ ਬਾਹਰ ਗਿਆ 10 ਸਾਲ ਹੋ ਗਏ ਜੀ ਸਿਟੀਜ਼ਨ ਵਗਰਾ ਮਿਲ ਗਿਆ ਸਿਟੀਜ਼ਨ ਵੀ ਸੀ ਉਹਨੂੰ ਸਿਟੀਜ਼ਨ ਤਾਂ ਹੁਣ ਮਿਲੀ ਹੈ 2 ਕੁ ਮਹੀਨੇ ਹੋ ਗਏ ਆ ਪੀਆਰ ਮਿਲੀ ਨੂੰ 4 ਸਾਲ ਹੋ ਗਏ ਹੇ ਭਾਰਤ ਸਰਕਾਰ ਤੋਂ ਜਾਂ ਪੰਜਾਬ ਸਰਕਾਰ ਤੋਂ ਕੋਈ ਮੰਗ ਤੁਹਾਡੇ ਨਾ ਜੀ ਕੋਈ ਮੇਰੀ ਤਾਂ ਕੋਈ ਮੰਗ ਮੇਰੇ ਬੱਚਾ ਨਹੀਂ ਮੰਗਦਾ ਛੋਟਾ ਉਹ ਨਾ ਮੈਂ ਬੱਲੇ ਵੀ ਮੈਂ ਨਹੀਂ ਜੋ ਕਿਨਾਂ ਕਿਸੇ ਦੀ ਇਹ ਜਿਹੜੀ ਨਾ ਘਟਨਾ ਹੋਈ ਹੈ ਸਾਡੇ ਪਿੰਡ ਵਿੱਚ ਬਹੁਤ ਹੀ ਮੰਦ ਭਾਗੀ ਹੋਈ ਆ ਇਹ ਬੱਚਾ ਜਿਹੜਾ ਸੀ ਬਹੁਤ ਹੁਣ ਹਾਰ ਸੀ 10 ਸਾਲ ਤੋਂ ਉਹ ਨਿਊਜ਼ੀਲੈਂਡ ਗਿਆ تھا ਪੜ੍ਹਾਈ ਵੇਸ ਤੇ ਗਿਆ ਸੀ ਤਾਂ ਤੇ ਉੱਥੇ ਵਿਚਾਰਾ ਮਤਲਬ ਸਾਂਭ ਲਓ ਪਏ ਆਪਣਾ ਪੀਆਰਬੀ ਹੋ ਗਿਆ ਸਭ ਕੁਝ ਹੋ ਗਿਆ ਤੇ ਹੁਣ ਤਾਂ ਇੱਧਰ ਮਤਲਬ ਵਾਪਸੀ ਸੀਗੀ ਪਏ ਯਾਨੀ ਕਿ ਮੈਂ ਪਿੰਡ ਜਾ ਕੇ ਆਪਣਾ ਯਾਨੀ ਕਿ ਵਿਆਹ ਕਰਾਵਾ ਜਾਂ ਹੋਰ ਮਾਂ ਪੇਦੀ ਵੀ ਇਹ ਇੱਛਾ ਸੀ ਪਏ ਹੁਣ ਮਤਲਬ ਆਵੇ ਤਾਂ ਇਹਦੀ ਵਿਆਹ ਸ਼ਾਦੀ ਕਰੀ ਗਈ ਪਰ ਪ੍ਰਮਾਤਮਾ ਨੂੰ ਕੁਝ ਹੋਰੇ ਮਨਜੂਰ ਸਦਾ ਤੇ ਹੁਣ ਅਸੀਂ ਅਸੀਂ ਪੰਜਾਬ ਸਰਕਾਰ ਤੋਂ ਜਾਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਉਸ ਜਿਹੜੇ ਬੱਚੇ ਦੀ ਡੈੱਡ ਬੋਡੀ ਆ ਉਹਨੂੰ ਲਿਆਉਣ ਦੇ ਵਿੱਚ ਇਸ ਪਰਿਵਾਰ ਦਾ ਸਹਿਯੋਗ ਕਰ। ਬਸ ਜਿਹੜੀ ਇਹ ਮੰਦ ਭਾਗੀ ਘਟਨਾ ਹੋਈ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਬਲੀ ਰਾਣਾ ਜੀ ਦੋ ਬੱਚੇ ਸੀ ਇਹਨਾਂ ਦੇ ਲੜਕੇ ਸੀ ਬੜੇ ਸ਼ੌਕ ਦੇ ਨਾਲ ਮਿਹਨਤ ਕਰਕੇ ਇਹਨਾਂ ਨੇ ਆਪ ਵੀ ਬਾਰ ਬਹੁਤ ਮਿਹਨਤ ਕੀਤੀ ਹੈ ਫੇ ਬੱਚੇ ਸੈਟਲ ਹੋ ਜਾਨਾ ਤੇ ਸੋ ਬਾਹਰ ਭੇਜੇ ਬੱਚੇ ਪੜ੍ਹਨ ਦੇ ਲਈ ਨਾਲ ਨਾਲ ਥੋੜਾ ਥੋੜਾ ਕੰਮ ਵੀ ਕਰਦੇ ਸੀ ਤੇ ਉੱਥੇ ਇਹੋ ਜਿਹਾ ਘਟਨਾ ਵਾਪਰੀ ਹੈ ਜਿਹਦੇ ਵਿੱਚ ਉਹ ਐਕਸੀਡੈਂਟ ਹੋਇਆ ਬੱਚੇ ਦੀ ਡੈਥ ਹੋ ਗਈ ਹੈ ਅਸੀਂ ਤਾਂ ਇਹ ਹੁਣ ਸਰਕਾਰ ਅੱਗੇ ਬੇਨਤੀ ਕਰਦੇ ਆਂ ਪ੍ਰਸ਼ਾਸਨ ਅੱਗੇ ਪਈ ਜਿਹੜੀ ਡੈੱਡ ਬਾਡੀ ਹੈ ਜਲਦੀ ਤੋਂ ਜਲਦੀ ਇੱਥੇ ਇੰਡੀਆ ਲਿਆਂਦੀ ਜਾਵੇ ਤਾਂ ਕਿ ਮਾਤਾ ਪਿਤਾ ਉਹ ਆਪਣੇ ਬੱਚੇ ਨੂੰ ਦੇਖ ਸਕਣ ਅੰਤਿਮ ਸੰਸਕਾਰ ਸਾਡੇ ਇਸ ਨਗਰ ਦੇ ਵਿੱਚ ਹੋਵੇ ਅਸੀਂ ਤਾਂ ਇਹ ਹੀ ਬੜੇ ਜ਼ੋਰ ਅਪੀਲ ਕਰਦੇ ਆਂ ਮੈਂ ਸਰਪੰਚ ਪਿੰਡ ਬੇੜੋ ਜਿਹੜੀ ਇਹ ਡੈਥ ਹੋਈ ਹੈ ਬੜੀ ਮੰਦ ਭਾਗੀ ਘਟਨਾ ਹੋਈ ਹੈ ਦੇਖੋ ਇਹਦਾ ਡੈਡੀ ਪਹਿਲਾਂ ਸੀਗਾ ਬਬਲੀ ਜੀ ਪਹਿਲਾਂ 10-15 ਸਾਲ ਜਾਪਾਨ ਚ ਲੈ ਕੇ ਆਏ ਆ ਜਾਪਾਨ ਤੇ ਹੁੰਦੇ ਹੁੰਦੇ ਇਹਨਾਂ ਨੇ ਜੋ ਹੀ ਪੂੰਜੀ ਇਕੱਠੀ ਕਰਕੇ ਲਿਆਏ ਉਹਨਾਂ ਨੇ ਆਪਣਾ ਬੇਟਾ ਸੈਟ ਕਰਨ ਬਾਅਦ ਤੇ ਉਹਨਾਂ ਨੇ ਨਿਊਜ਼ੀਲੈਂਡ ਭੇਜਿਆ ਉੱਥੇ ਪਰਮਾਧਵਾ ਨੂੰ ਨਹੀਂ ਮਨਜੂਰ ਸੀ ਮਤਲਬ ਇਹ ਹੋਣਾ ਤੇ ਉੱਥੇ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ ਜੀ ਤੇ ਉਹਦੇ ਮਤਲਬ ਕਿ ਹੁਣ ਆਣਾ ਸੀ ਆਪਣੇ ਪਿੰਡ ਇੰਡੀਆ ਆਣਾ ਸੀ ਇਹ ਆਪਣਾ ਮੈਰਿਜ ਕਰਾਣੀ ਸੀਗੀ ਆਪੇ ਫਾਦਲ ਨੂੰ ਕਹਿੰਦਾ ਵੀ ਤੁਸੀਂ ਆਪਣਾ ਮੇਲੇ ਕੁੜੀ ਲੱਭ ਕੇ ਰੱਖੋ ਜੋ ਵੀ ਮਕਾਨ ਪਾਓ ਤੇ ਮੈਂ ਆਵਾ ਤੇ ਮੇਰੀ ਮੈਰਿਜ ਕਰਕੇ ਤੇ ਬਾਕੀ ਵਾਪਸ ਆਵਾਂ ਅਸੀਂ ਇਹਦੇ ਮਤਲਬ ਕਿ ਪੰਜਾਬ ਸਰਕਾਰ ਨੂੰ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇਹ ਲਾਛ ਲਿਆਂ ਵਿੱਚ ਇੰਡੀਆ ਲਿਆਂ ਬੋਡੀ ਲਿਆਂ ਵਿੱਚ ਮਦਦ ਕੀਤੀ ਜਾਵੇ ਵੱਧ ਤੋਂ ਵੱਧ ਮਤਲਬ ਕਿ ਸਹਾਇਤਾ ਕੀਤੀ ਜਾਵੇ